ਸਟੇਟ ਨੂੰ ਸੁਰੱਖਿਅਤ ਤੇ ਮਹਿਫੂਜ਼ ਰੱਖਣ ਦੇ।
ਡਰੋਨ ਸਰ ਕਿੰਨੀ ਕੁ ਵੱਡੀ ਚੁਣੌਤੀ ਬਣਾ
ਦੇਖੋ ਜੀ, ਅਸੀਂ ਕੋਈ ਵੀ ਵੱਡੀ ਤੋਂ ਵੱਡੀ ਚੁਣੌਤੀ ਹੋਵੇ, ਪੰਜਾਬ ਪੁਲਿਸ ਨੇ ਹਮੇਸ਼ਾ ਚੁਣੌਤੀ ਨੂੰ ਫੇਸ ਕੀਤਾ ਹੈਗਾ ਤੇ ਅਸੀਂ ਸਟੇਟ ਨੂੰ ਪੂਰੀ ਤਰ੍ਹਾਂ ਸਿਕਿਉਰ ਰੱਖਾਂਗੇ।
ਸਰ, ਯੁੱਧ ਨਸ਼ੇ ਦੇ ਵਿਰੁੱਧ ਚਲਾਇਆ ਜਾ ਰਿਹਾ, ਜੇ ਉਸ ਨੂੰ ਤਕਰੀਬਨ ਦੇਖਿਆ ਜਾਵੇ ਤਾਂ ਕਿੰਨੇ ਫੀਸਦੀ ਸਭ ਤੇ ਕਾਮਯਾਬੀ ਮਿਲ ਚੁੱਕੀ ਹੈ?
ਦੇਖੋ, ਸਾਨੂੰ ਕਾਫੀ ਕਾਮਯਾਬੀ ਮਿਲੀ ਹੈ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਮੈਂ ਅੱਗੇ ਵੀ ਅਪੀਲ ਕਰਾਂਗਾ ਕਿ ਤੁਸੀਂ ਖੁੱਲ੍ਹ ਕੇ ਸਾਡੇ ਕੋਲ ਇਨਫੋਰਮੇਸ਼ਨ ਦਿਓ। ਅਸੀਂ ਤੁਹਾਡੇ ਨਾਲ ਮੋਢਾ ਤੋਂ ਮੋਢਾ ਲਾ ਕੇ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਜਿਹੜਾ ਹੈਗਾ ਅਸੀਂ ਬਿਲਕੁਲ ਡਰੱਗ ਫ੍ਰੀ ਕਰ ਦਾਂਗੇ।
ਹੁਣ ਵੀ ਸਰ ਜੇ ਕੋਈ ਅਹ, ਤੁਸੀਂ ਫਾਈਨਲ ਮੈਸੇਜ ਦੇਣਾ ਚਾਹੋ ਕਿ ਅਜੇ ਵੀ ਕੋਈ ਛੱਡ ਕੇ ਇਸ ਕੰਮਾਂ ਨੂੰ ਛੱਡ ਕੇ ਆਉਣਾ ਚਾਹੁੰਦਾ ਹੈ?
ਨਹੀਂ, ਦੇਖੋ, ਜੇ ਤਾਂ ਜੇ ਤੇ ਕੋਈ ਵਿਕਟਮ ਹੈਗੇ, ਅਸੀਂ welcome ਕਰਦੇ ਹਾਂ ਕਿ ਤੁਸੀਂ ਨਸ਼ਿਆਂ ਨੂੰ ਛੱਡੋ, ਤੁਸੀਂ ਅਸੀਂ ਤੁਹਾਡੀ ਹੈਲਪ ਕਰਾਂਗੇ ਤੇ ਪ੍ਰਸ਼ਾਸਨ ਜਿਹੜਾ ਤੇ ਪੰਜਾਬ ਸਰਕਾਰ ਜਿਹੜਾ ਹੈਗਾ ਉਹਨਾਂ ਨੂੰ ਐਜ਼ ਵਿਕਟਮ ਸਮਝਦੀ ਹੈ।
ਸਰ, ਐਂਟੀ ਡਰੋਨ ਸਿਸਟਮ ਕਿੰਨਾ ਕਾਮਯਾਬ ਹੋ ਰਿਹਾ?
ਥੋੜਾ ਪਿੱਛੇ ਰੱਖੋ ਮਾਈਕ।
ਐਂਟੀ ਡਰੋਨ ਸਿਸਟਮ ਕਾਫੀ ਕਾਮਯਾਬ ਹੈ, ਬੀਐਸਐਫ ਨੇ ਡਿਪਲੋਏ ਕੀਤੇ ਹੈਗੇ ਤੇ ਅਸੀਂ ਬੀਐਸਐਫ ਦੇ ਨਾਲ ਤਾਲਮੇਲ ਕਰਕੇ ਹੀ ਅਸੀਂ ਇਹ ਜਿਹੜਾ ਕ੍ਰਾਸ ਬਾਰਡਰ ਜਿਹੜਾ ਜਿਹੜਾ ਚੈਲੰਜ ਹੈਗਾ ਉਸ ਨੂੰ ਅਸੀਂ ਅਹ, ਜਿਹੜਾ ਹੈਗਾ ਕੰਟਰੋਲ ਕਰਾਂਗੇ।
ਹੋਮਗਾਰਡ ਦੀ ਸਰ ਡਿਪਲੋਇਮੈਂਟ ਕਦੋਂ ਤੱਕ ਹੋ ਜਾਏਗੀ ਕੋਈ?
ਇਹ ਕੰਮ ਸ਼ੁਰੂ ਹੋ ਗਿਆ ਜੀ। ਇਹ ਸੈਕੰਡ ਲਾਈਨ ਆਫ ਡਿਫੈਂਸ ਤੇ ਜਿਵੇਂ ਹੋਮ ਗਾਰਡਸ ਡਿਪਲੋਏ ਕੀਤੇ ਜਾ ਰਹੇ, ਐਂਟੀ ਡਰੋਨ ਸਿਸਟਮ ਲੱਗਣਗੇ ਤੇ ਪੁਲਿਸ ਨੂੰ ਅਸੀਂ ਮਾਡਰਨ ਵਹੀਕਲਸ ਤੇ ਮਾਡਰਨ ਇਕਵਿਪਮੈਂਟ ਦੇ ਕੇ, ਸਾਡੇ ਸੀਸੀਟੀਵੀਜ਼ ਵੀ ਲੱਗ ਰਹੇ ਹੈਗੇ ਤੇ ਤਕਰੀਬਨ ਇੱਕੀ ਸੌ ਸੀਸੀਟੀਵੀ ਜਿਹੜੇ ਹੈਗੇ ਉਹ ਸੱਤ ਸੌ ਪੁਆਇੰਟਾਂ ਤੇ ਪੂਰੇ ਬਾਰਡਰ ਤੇ ਲਾਏ ਜਾਣਗੇ।
ਡੀਜੀ ਸਰ, STATE MEDIA ਦੇ ਉੱਤੇ ਕਾਫੀ ਕਈ ਵਾਰ ਐਂਟੀ ਸੋਸ਼ਲ ਐਲੀਮੈਂਟ ਕਾਫੀ ਗਲਤ ਮੈਸੇਜ ਪਾ ਦਿੰਦੇ ਆ ਕਿ ਆਹ ਅਸੀਂ ਕਰਤਾ, ਪਰ ਹੋਇਆ ਹੁੰਦਾ ਨਹੀਂ ਹੈ ਜੀ, ਇਸ ਨੂੰ ਕਿੰਨਾ ਕੁ
ਭਾਜੀ ਭਾਈ ਸੱਜੇ ਪਾਸੇ ਰੱਖੋ ਪੱਗ ਯਾਰ। ਬਸ ਬਸ ਦੋ ਕੁ ਮਿੰਟ ਬਸ ਕਰਨੇ ਹੁਣ ਉਹਨਾਂ ਨੇ।
ਤੇ ਇਹ ਦੇਖੋ ਜੀ, ਫੇਕ ਨਿਊਜ਼ ਨੂੰ ਅਸੀਂ ਬਹੁਤ ਸੀਰੀਅਸਲੀ ਲੈਂਦੇ ਆ, ਉਸ ਨੂੰ ਰਿਬਟ ਕੀਤਾ ਜਾਂਦਾ ਹੈ ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਤੁਸੀਂ ਰਿਊਮਰਸ ਤੇ ਨਾ ਜਾਓ, ਇੱਕ ਫੈਕਟ ਚੈੱਕ ਜ਼ਰੂਰ ਕਰੋ ਕਿ ਜਿਹੜੀ ਸਹੀ ਖਬਰ ਹੈਗੀ, ਆਥੈਂਟੀਕੇਟਡ ਖਬਰ ਹੈਗੀ, ਉਸ ਨੂੰ ਹੀ ਰਿਊਮਰ ਮੌਂਗਰਿੰਗ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਵੀਰ ਜੀ ਮੈਂ
ਸਰ, ਅੱਜ ਦੀ ਚੈਕਿੰਗ ਦਾ ਖਾਸ ਹੁੰਦਾ ਹੈ ਸਰ?
ਤੇ ਇੱਕ ਜਨਰਲ ਜਿਵੇਂ ਹੁਣ ਬੈਸਾਖੀ ਹੈਗੀ ਚੌਦਾਂ ਅਪ੍ਰੈਲ ਤੇ ਅਦਰਵਾਈਜ਼ ਵੀ ਪਾਕਿਸਤਾਨ ਦੀ ਹਰਕਤਾਂ ਕਰਕੇ ਅਸੀਂ ਬਿਲਕੁਲ ਅਲਰਟ ਹੈਗੇ ਤੇ ਸਾਡਾ ਮੇਨ ਮਕਸਦ ਹੈਗਾ ਸਟੇਟ ਨੂੰ ਸਿਕਿਉਰ ਰੱਖਿਆ ਜਾਵੇ, ਲੋਕਾਂ ਨੂੰ ਇੱਕ ਫੀਲਿੰਗ ਆਫ ਕੌਨਫੀਡੈਂਸ ਹੋਵੇ ਕਿ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈਗੀ ਉਹ ਵਿਜ਼ੀਬਲ ਪ੍ਰੈਜ਼ੈਂਸ ਉਹ ਪੰਜਾਬ ਦੀ ਸੜਕਾਂ ਤੇ ਹੋਊ।
ਕਰਨਾ ਚਾਹੋਗੇ ਤਾਂ ਪੰਜਾਬ ਦੇ
ਸਰ ਇੱਕ minute, sir sir ਇੱਕ sir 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 Hindi ਵਿੱਚ ਅਭਿਆਨ ਚਲਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਸਾਰੇ ਪੰਜਾਬ ਦੇ ਵਿੱਚ ਨਾਈਟ ਡੋਮੀਨੇਸ਼ਨ ਆਪਰੇਸ਼ਨ ਅਸੀਂ ਕਰ ਰਹੇ ਹੈਗੇ ਤੇ ਹਰ ਜ਼ਿਲ੍ਹੇ ਦੇ ਵਿੱਚ ਅਸੀਂ
ਭਾਈ ਫੋਨ ਫੋਨ ਪਰੇ ਕਰਾਈ ਥੋੜਾ ਜਿਹਾ।
ਤੇ ਉਹਦੇ ਅੰਡਰ ਹੀ ਮੈਂ ਇੱਕ ਸਰਪ੍ਰਾਈਜ਼ ਚੈਕਿੰਗ ਅੰਮ੍ਰਿਤਸਰ ਕਰ ਰਿਹਾ।
ਹੱਥ ਕਿਹਦਾ ਹੈਗਾ? ਪਿੱਛੇ ਕਰਾ ਲਾ ਆ ਭਾਈ, ਫੋਨ ਪਰੇ ਕਰਿਓ ਥੋੜਾ ਜਿਹਾ।
ਸਰ, ਜਿਹੜੀ ਕਾਫੀ ਡਿਊਟੀ ਪੈ ਰਹੀ, ਦਿਨ ਰਾਤ ਦੀ ਡਿਊਟੀ ਕਰ ਰਹੇ।
ਭਾਈ ਫੋਨ ਪਿੱਛੇ ਕਰ ਲਓ ਆਪਣਾ ਥੋੜਾ ਜਿਹਾ।
ਤੇ ਸਾਡੀ ਬਹੁਤ ਸਾਡੀ ਬਹੁਤ ਬਹਾਦਰ ਫੋਰਸ ਹੈਗੀ ਜੀ, ਦਲੇਰ ਪੰਜਾਬ ਪੁਲਿਸ, ਇਹ ਡਟ ਕੇ ਕੋਈ ਵੀ ਡਿਊਟੀ ਹੁੰਦੀ ਹੈ ਤੇ ਉਸ ਨੂੰ ਬਹੁਤ ਮਿਹਨਤ ਨਾਲ ਕਰਦਾ ਹੈ।
ਸਰ, ਨਸ਼ੇ ਨੂੰ ਲੈ ਕੇ ਕਾਫੀ ਐਕਸ਼ਨ ਹੋ ਰਿਹਾ, ਤਾਂ ਉੱਥੇ ਜੇਕਰ ਅ, ਪੰਜਾਬ ਪੁਲਿਸ ਦੇ ਅ, ਜੋ ਮੁਲਾਜ਼ਮ ਦੀ ਗੱਲ ਕਰੀਏ, ਲੇਡੀ ਮੁਲਾਜ਼ਮ ਫੜੀ ਸੀਗੀ, ਤਾਂ ਉਹਨਾਂ ਦੀ ਵੀ ਪ੍ਰਾਪਰਟੀ ਜਿਹੜੀ ਆ, ਉਹਨਾਂ ਦੇ ਉੱਤੇ ਵੀ ਕਾਰਵਾਈ ਜਿਹੜੀ ਕੀਤੀ ਗਈ ਸੀ?
ਜੋ ਲੀਗਲ, ਦੇਖੋ ਜੀ, ਜਿਵੇਂ ਮੈਂ ਪਹਿਲੇ ਵੀ ਕਈ ਵਾਰੀ ਕਿਹਾ ਹੈਗਾ ਕਿ ਇਹ ਜਿਹੜੀ ਪ੍ਰਾਪਰਟੀ ਜਿਹੜੀ ਡਿਮੋਲੀਸ਼ਨ ਹੋ ਰਹੀ ਹੈ, ਇਹ ਜਿਹੜੀ ਕੰਸਰਨਡ ਏਜੰਸੀ ਹੈ, ਪੁਲਿਸ ਦਾ ਇਸ ਦੇ ਵਿੱਚ ਸਪੋਰਟਿੰਗ ਰੋਲ ਹੈ ਕਿ ਜਿਹੜੀ ਕਿਤੇ ਗਵਰਨਮੈਂਟ ਪ੍ਰਾਪਰਟੀ ਤੇ ਐਨਕਰੋਚਮੈਂਟ ਹੈ ਜਾਂ ਕਿਤੇ ਇਲੀਗਲ ਕੰਸਟਰਕਸ਼ਨ ਕੀਤੀ ਗਈ ਹੈ, ਸੋ ਐਸ ਪਰ ਜਿਹੜੀ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਮੁਤਾਬਿਕ ਕੰਸਰਨਡ ਅਥਾਰਟੀ ਉਹਨਾਂ ਨੂੰ ਨੋਟਿਸ ਦੇ ਕੇ ਇੱਕ ਪ੍ਰੋਪਰ ਲੀਗਲ ਤਰੀਕੇ ਨਾਲ ਉਹ ਆਪਣਾ ਕੰਮ ਕਰਦੇ ਹੈਗੇ ਤੇ ਉਸ ਦੇ ਵਿੱਚ ਪੁਲਿਸ ਜਿਹੜਾ ਉਹਨਾਂ ਨੂੰ ਅਸਿਸਟੈਂਸ ਦਿੰਦੀ ਹੈ।
ਲਾਈਟ ਪਰੇ ਪ੍ਰਦੀਪ, ਲਾਈਟ ਪਿੱਛੇ ਕਰ ਪੁੱਤ। ਬਹੁ ਕੈਮਰਾ ਪਿੱਛੇ ਕਰ ਯਾਰ।
ਸਰ, ਤੁਸੀਂ ਅੱਜ ਕਾਫੀ ਹਾਈਟੈਕ ਨਾਕੇ ਚੈੱਕ ਕੀਤੇ, ਉਹ ਤਕਰੀਬਨ ਰੋਪੜ ਤੋਂ ਚੈੱਕ ਕਰਦੇ ਤੇ ਕਿਵੇਂ ਦਾ ਰਿਹਾ ਉੱਥੇ ਲੋਕਾਂ ਦਾ ਰਿਸਪੌਂਸ ਔਰ ਫੋਰਸ ਦਾ?
ਨਾਈਟ ਪ੍ਰੈਜ਼ੈਂਸ ਵਗੈਰਾ ਪੈਟਰੋਲਿੰਗ ਹੁੰਦੀ ਹੈ?
ਹਾਂਜੀ ਹਾਂਜੀ ਹੁੰਦੀ ਹੈ ਜੀ, ਹੁੰਦੀ ਹੈ।
ਰਾਤੀ ਪੈਟਰੋਲਿੰਗ ਹੁੰਦੀ ਹੈ?
ਬਾਕੀ ਇਹ ਜੋ ਨਸ਼ੇ ਪੱਤੇ ਵੀ ਕਾਫੀ ਘਟੇ ਅੱਗੇ ਨਾਲੋਂ, ਬਹੁਤ ਕਾਫੀ ਕੰਟਰੋਲ ਹੈਗਾ।
ਇਹ ਜਿਹੜਾ ਡਰੱਗਸ ਦੇ ਖਿਲਾਫ ਆਪਣਾ ਜਿਹੜਾ ਇਹਦਾ ਅਸਰ ਹੋ ਰਿਹਾ?
ਬਿਲਕੁਲ ਹੋ ਰਿਹਾ ਜੀ। ਦੁਨੀਆ ਮਾਰਾ ਹੁਣ ਪੜ੍ਹੇ ਲਿਖੇ ਬੱਚੇ ਸਿਆਣੇ ਨੇ ਅੱਜ ਕੱਲ੍ਹ ਦੇ, ਹਰ ਬੰਦਾ ਸਮਝਦਾ ਗੱਲ ਨੂੰ।
ਥੋੜਾ ਪਿੱਛੇ ਰੱਖਿਆ ਵੀਰੇ।
ਜੀ ਸਰ।
ਇਨਕਨਵੀਨੀਅੰਸ ਨਹੀਂ ਹੋ ਰਹੀ?
ਗੌਰਵ ਯਾਦਵ
ਸਰ, ਪਿੱਛੇ ਆਓ।
ਜਿਹੜੇ
ਜਲੰਧਰ ਤੋਂ ਆ ਰਹੇ ਸੀ ਜੀ।
ਹਾਂਜੀ ਹਾਂਜੀ, ਨਾਲ ਹੀ ਹੈ। ਭੇਜੋ ਜੀ ਇਹਨਾਂ ਨੂੰ।
ਉਹ ਲੋਗੋ ਪਰੇ ਕਰ, ਕਿਹੜਾ ਨਹੀਂ ਲੋਗੋ ਵਾਲਾ ਉਧਰ।
ਬਾਕੀ ਜੀ thank you ਜੀ ਸਾਹਿਬ ਦਾ ਔਰ ਖਾਸ ਕਰਕੇ ਬਹੁਤ ਅੱਛਾ ਲੱਗਾ, ਚੈਕਿੰਗ ਬੜੀ ਜ਼ਬਰਦਸਤ ਹੈ।
Please carry on.
ਔਰ।
ਜਿਹੜਾ।